ਇਹਨਾਂ ਨੇ ਤਾਂ ਕ੍ਰਿਸ਼ਨ ਬਣਾ ਲਿਆ ਬੰਦਾ ਇੱਕ। ਗੁਰਬਾਣੀ ਇਸ ਗੱਲ ਨੂੰ ਮੰਨਦੀ ਨਹੀਂ। ਉਹ ਕਹਿੰਦੇ ਸਾਰੇ ਕ੍ਰਿਸ਼ਨ ਨੇ, ਸਾਰਿਆਂ ਦੇ ਅੰਦਰ ਰਾਮ ਹੈ, ਸਵਾ ਘਟ ਰਾਮ ਬੋਲੇ, ਤੁਸੀਂ ਰਮਾਇਣ ਚ ਰਾਮ ਕਰਿਆ ਇੱਕ। ਇਹ ਸ਼ੁੱਧੀਕਰਨ ਕੀਤਾ। ਕਿਤੇ ਕ੍ਰਿਸਨ ਸੇ ਕੀਟ ਕੋਟੇ ਬਣਾਏ, ਕਰੋੜਾਂ ਹੀ ਕ੍ਰਿਸ਼ਨ ਨੇ, ਸਾਰੇ ਕ੍ਰਿਸ਼ਨ ਨੇ। ਜਿਹਨੇ ਜਨਮ ਲਿਆ ਉਹ ਕ੍ਰਿਸ਼ਨ ਹੈ। ਜਿਹੜਾ ਜਮਨਾ ਦੇ ਕਿਨਾਰੇ ਰਹਿੰਦਾ ਵਿਚਰਦਾ ਉਹ ਕ੍ਰਿਸ਼ਨ ਹੈ। ਜਮਨਾ ਕੀ ਹੈ? ਜਮਨਾ ਮਨਮਤ ਜਮਨਾ। ਜਿਹੜੇ ਮਨ ਦੇ ਫੁਰਨੇ ਨੇ, ਜਿੰਨਾ ਚਿਰ ਮਨ ਦੀ ਸੋਚ ਚੱਲਦੀ ਹੈ ਜਮਨਾ ਵਿਚਾਰਧਾਰਾ ਆਪਣੀ ਜਿਹੜੀ ਹੈ ਨਾ ਮਨਮਤ ਦੀ ਹੈ ਸਾਰੀ, ਉਹ ਜਮਨਾ, ਜਮ ਦੇ ਮਾਰਗ ਹੈ, ਜਮ ਦਾ ਮਾਰਗ ਹੈ। ਇਹ ਜਮ ਦਾ ਮਾਰਗ ਹੈ। ਜਮ ਦੇ ਮਾਰਗ ਤੇ ਚੱਲਣ ਵਾਲੇ ਜਮਨਾ ਦੇ ਕੰਢੇ ਤੇ ਰਹਿਣ ਵਾਲੇ ਨੇ, ਉਹ ਕ੍ਰਿਸ਼ਨ। ਇਹ ਗੱਲ ਸਮਝਾਈ ਹੈ ਦਸਮ ਪਾਤਸ਼ਾਹ ਨੇ, ਇਹ ਗੱਲ ਕਹਿੰਦੀ ਹੈ ਗੁਰਬਾਣੀ। ਉੱਥੇ ਗੱਲ ਨਹੀਂ ਕਹੀ ਹੋਈ, ਉੱਥੇ ਗੱਲ ਹੋਰ ਹੈ। ਕ੍ਰਿਸ਼ਨ ਅਸਲੀ ਕੀ ਹੈ? ਜੋਤ ਕਰਕੇ ਕ੍ਰਿਸ਼ਨ ਹੈ। ਮਨ ਕਾਲਾ ਹੈ, ਕਾਲੇ ਦਾ ਲੋਕ ਕ੍ਰਿਸ਼ਨ, ਸਾਰੇ ਕ੍ਰਿਸ਼ਨ ਨੇ, ਸਾਰੇ ਕ੍ਰਿਸ਼ਨ ਨੇ। ਜਿੱਥੇ ਕ੍ਰਿਸ਼ਨ ਉੱਥੇ ਰਾਧਾ ਵੀ ਨਾਲੇ, ਉਹ ਵੀ ਬੰਦੇ ਨੇ। ਹੁਣ ਵੀ ਕ੍ਰਿਸ਼ਨ ਰਾਧਾ ਦੀਆਂ ਜਿਹੜੀਆਂ ਗੋਪੀਆਂ ਬਣਾਉਂਦੇ ਨੇ, ਉੱਥੋਂ ਵੀ ਸਾਬਤ ਹੁੰਦਾ ਸਾਰੇ ਕ੍ਰਿਸ਼ਨ ਨੇ, ਸਾਰੀਆਂ ਰਾਧਾ ਨੇ। ਹੁਣ ਕ੍ਰਿਸ਼ਨ ਬਣਦੇ। ਜੇ ਇੱਕੋ ਹੁੰਦਾ ਹੁਣ ਉਹਦਾ ਉਹਦੇ ਤੋਂ ਕ੍ਰਿਸ਼ਨ ਨਹੀਂ ਬਣ ਸਕਦਾ। ਜੇ ਰਾਮ ਇੱਕੋ ਹੁੰਦਾ, ਰਾਮ ਨਹੀਂ ਦੂਆ ਬਣ ਸਕਦਾ। ਰਾਮ ਤਾਂ ਖੈਰ ਡੁਪਲੀਕੇਟ ਬਣਾਉਂਦੇ ਨੇ, ਸਾਰੇ ਅੰਦਰ ਦੇ ਰਾਮ। ਤੇ ਜਿਹੜੀਆਂ ਗੋਪੀਆਂ ਨੇ, ਗੋਪੀਆਂ ਜੇ ਔਰ ਕ੍ਰਿਸ਼ਨ ਹੁਣ ਕਾਹਦੇ ਬਣਦੇ? ਉਹਨਾਂ ਨੇ ਵੀ ਮੰਨਿਆ ਹੋਇਆ ਸਾਰੇ ਕ੍ਰਿਸ਼ਨ ਨੇ। ਜੋਤ ਦੇ ਲੈਵਲ ਤੇ ਕ੍ਰਿਸ਼ਨ ਹੈ, ਸੁਰਤ ਗੋਪੀ ਹੈ, ਸੁਰਤ ਗੋਪੀ ਹੈ। ਮਨ ਔਰ ਆਤਮਾ ਦੇ ਲੈਵਲ ਦੀ ਉਹ ਗੱਲ ਸੀ ਉੱਥੇ ਵੀ। ਇਸੇ ਕਰਕੇ ਕ੍ਰਿਸ਼ਨ ਕਹਿ ਰਿਹਾ ਨਾ ਕਿ ਮੈਂ ਜੋ ਤੁਹਾਨੂੰ ਦਿਸਦਾ ਉਹ ਕ੍ਰਿਸ਼ਨ ਨਹੀਂ ਹਾਂ, ਮੈਂ ਮੇਰਾ ਤਾਂ ਸਰੀਰ ਦੀਂਹਦਾ ਤੁਹਾਨੂੰ, ਮੈਂ ਨਹੀਂ ਦੀਂਹਦਾ। ਫਿਰ ਕੀ ਹੋਇਆ? ਕ੍ਰਿਸ਼ਨ ਕੀ ਹੋਇਆ? ਜੋ ਮੈਂ ਦਿਸ ਰਿਹਾ ਤੁਹਾਨੂੰ ਉਹ ਮੈਂ ਨਹੀਂ ਹਾਂ। ਤੇ ਫਿਰ ਕੀ ਹੋਇਆ ਕ੍ਰਿਸ਼ਨ? ਸਰੀਰ ਤਾਂ ਰਿਹਾ ਹੀ ਨਾ। ਜੋ ਮੈਂ ਦਿਸ ਰਿਹਾ ਉਹ ਮੈਂ ਹਾਂ ਨਹੀਂ, ਜੋ ਮੈਂ ਹਾਂ ਉਹ ਤੁਹਾਨੂੰ ਦਿਸ ਨਹੀਂ ਰਿਹਾ। ਜੋ ਮੈਂ ਬੋਲ ਰਿਹਾ ਉਹ ਆ ਮੈਂ, ਜੋ ਸਰੀਰ 'ਚ ਬੋਲ ਰਿਹਾ ਉਹ ਮੈਂ, ਉਹ ਤੁਹਾਨੂੰ ਦਿਸਦਾ ਨਹੀਂ। ਉਹੀ ਕ੍ਰਿਸ਼ਨ ਮੰਨਿਓ, ਬਾਕੀ ਹੋਰ ਨਾ ਮੰਨ ਲਿਓ। ਲੇਕਿਨ ਉਹ ਗੱਲ ਨਹੀਂ ਅਸੀਂ ਸੁਣੀ, ਦੂਈ ਸੁਣ ਲਈ, ਇਹ ਗੱਲ ਨਹੀਂ ਮੰਨੀ। ਬਸ ਇਸ ਗੱਲ ਤੇ ਗੁਰਬਾਣੀ ਲਿਆ ਕੇ ਖੜਾਉਂਦੀ ਹੈ। ਦਸਮ ਪਾਤਸ਼ਾਹ ਇਸ ਗੱਲ ਤੇ ਜ਼ੋਰ ਦੇ ਰਹੇ।
ਕੌਣ ਸਮਝੇ ਹੁਣ ਇਹਨੂੰ? ਔਖੀ ਵੀ ਕੋਈ ਨਹੀਂ ਸਮਝਣੀ। ਜੇ ਉਹਨਾਂ ਨੇ ਨਹੀਂ ਇਹਦਾ ਧਿਆਨ ਕੀਤਾ, ਤੁਸੀਂ ਕਰ ਲਓ। ਇੱਥੋਂ ਅੱਡ ਹੋ ਜਾਏ, ਇੱਥੋਂ ਫੇਰ ਗੱਲ ਨੂੰ ਸੋਧ ਕੇ ਫੇਰ ਲਿਆ, ਇੱਥੋਂ ਹੀ ਸੋਧ ਕਰਨੀ ਆ ਅਸੀਂ ਵੀ ਕ੍ਰਿਸ਼ਨ ਆਤਮਾ ਹੁੰਦੀ ਹੈ ਭਾਈ, ਆਤਮਾ ਦੀ ਫੋਟੋ ਨਹੀਂ ਬਣਦੀ ਹੁੰਦੀ, ਸਰੀਰ ਦੀ ਬਣਾਈ ਦੀ। ਸਰੀਰ ਤਾਂ ਮਿੱਟੀ ਹੈ ਸਭ ਲਈ।